ਦੇਵੀ ਰਾਮ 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 ਭਜੋ ਵੀ ਰਾਮ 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 ਅੱਜ ਜਿਹੜੀ ਪ੍ਰੈਸ ਕਾਨਫਰੰਸ ਕਰਵਾਈ ਜਾ ਰਹੀ ਹੈ ਕੀ ਮਕਸਦ ਕੀ ਹੈ ਤੇ ਕੀ ਮੁੱਦਾ ਕੀ ਹੈ ਪ੍ਰੈਸ ਕਾਨਫਰੰਸ ਕਰਵਾਉਣ ਦਾ ਦੇਖੋ ਜਿਸ ਤਰ੍ਹਾਂ ਮੇਰਾ ਰੋਲ ਹੈ ਉਹੀ ਤੁਹਾਡਾ ਰੋਲ ਹੈ ਜੀ ਅਸੀਂ ਇਹ ਜਿਹੜੇ ਸੇਵਕ ਬੁਲਾਏ ਆ ਥੋੜੇ ਸੇਵਕਾਂ ਬਾਕੀ ਤਾਂ ਦੁਨੀਆ ਤੱਕ ਨਹੀਂ ਪਹੁੰਚ ਸਕੀ ਤੇ ਨਾ ਅਸੀਂ ਬੁਲਾਏਗਾ ਇਹ ਕੰਮ ਤੁਹਾਡਾ ਹੈ ਜੋ ਅਸੀਂ ਚ ਰਿਸਰਬ ਪੜਨਾ ਪ੍ਰਭੂ ਜੀ ਨਾਮ ਦਾ ਨਾਮ ਜਪਣਾ ਔਰ ਮੀਟਿੰਗ ਦਾ ਮਕਸਦ ਕੀ ਆ ਮੈਂ ਸੇਵਾਦਾਰ ਨੂੰ ਕੀ ਕਹਿਣਾ ਉਹ ਮੈਸੇਜ ਮੇਰਾ ਤੁਸੀਂ ਬਾਕੀਆਂ ਲੋਕਾਂ ਤੱਕ ਵੀ ਭਜਾਉਣਾ ਹੈ ਜੀ ਇਹ ਜਾਗਰਣ ਡਿਫਰੈਂਟ ਜਾਗਰਣ ਆ ਆਮ ਜਾਗਰਣ ਹੁੰਦੇ ਆ ਅਲੰਘ ਲੈਣ ਵਾਸਤੇ ਗ੍ਰਾਉਂਡ ਮੇਲੇ ਲਾਉਣ ਵਾਸਤੇ ਨਾਮਾ ਵਧਾਉਣ ਵਾਸਤੇ ਮੇਰਾ ਪਰਸਨਲ ਪੁੱਛੋ ਕਿ ਜਾਗਰਣ ਕੋਲ ਮਕਸਦ ਇਹ ਹੁੰਦਾ ਜਿਹਦੇ ਕੰਨ ਵਿੱਚ ਮੇਰੇ ਬਾਲਾ ਜੀ ਦੀ ਬਾਣੀ ਪਵੇ ਉਹਦਾ ਕਲਿਆਨ ਹੋ ਜਾਣਾ ਜਾਗਰਣ ਸ਼ੁਰੂ ਹੋ ਤਾ ਪਹਿਲਾਂ ਸਭ ਤੋਂ ਪਹਿਲਾਂ ਮੇਰੀ ਦਰਵਾਜ਼ੇ 'ਤੇ ਜਾ ਕੇ ਆਪਣੇ ਮਾਲਕ ਬਾਲਾ ਜੀ ਚਰਨਾਂ 'ਤੇ ਵੇਹਰ ਹੁੰਦੀ ਏ ਕਿ ਬਾਲਾ ਜੀ ਮਾਰੇ ਜੋ ਵੀ ਤੁਹਾਡੇ ਜਾਗਰਣ ਵਿੱਚ ਉਸ ਸਭੀ ਜੋ ਆਵੇ ਉਹਦਾ ਕਲਿਆਨ ਹੋਵੇ ਬਰਬਾਹ ਤੇਰੇ ਨਹੀਂ ਆਏ ਉਹਦੋਂ ਉਹ ਹੀ ਪਹੁੰਚਦੇ ਆ ਪਤਾ ਨਹੀਂ ਇਸ ਬਾਗ ਨੇ ਬਾਲਾ ਜੀ ਮਾਰਾਂ ਇੱਕੀ ਦੀ ਕਿਰਪਾ ਕਰਦੀ ਮੈਂ ਬਹੁਤ ਸਾਰੇ ਕ੍ਰਿਸ਼ਣੇ ਤੁਹਾਨੂੰ ਸਾਂਝੇ ਕਰਾਂਗਾ ਬਾਅਦ ਵਿੱਚ ਜਿਹੜੇ ਆਉਂਦੇ ਨਵੇਂ-ਨਵੇਂ ਵੀ ਆਉਂਦੇ ਉਹਨਾਂ ਦਾ ਵੀ ਕਲਿਆਨ ਹੋ ਜਾਣਾ ਇਹ ਬਹੁਤ ਵੱਡੀ ਇੱਕ ਸੋਚ ਆ ਕਿ ਜਾਗਣ ਕਉਂ ਦਾ ਮਕਸਦ ਕੀ ਹੁੰਦਾ ਮੈਨੂੰ ਇਹ ਇਨਿਕ ਬਹਰੋਂ ਨੂੰ ਕਹੂਗੀ ਸਾਡੀ ਵਾਵਾ ਹੋ ਗਈ ਜੈ ਜੈਕਾਰ ਇੱਕ ਪਰਸਨ ਮਨ ਚ ਨਹੀਂ ਹੈ ਨਾਗਦੀ ਆਏ ਨਾ ਕਦੀ ਆਇਆ ਇਹ ਚਲ ਮੇਰਾ ਮਕਸਦ ਇਹ ਲੋਕਾਂ ਦਾ ਕਲਿਆਣ ਹੋਣਾ ਚਾਹੀਏ ਜਿਹੜਾ ਵੀ ਭਗਤ ਜਾਂ ਨਹੀਂ ਬਣਿਆ ਭਗਤ ਉਹ ਮੇਰੇ ਬਾਲਾ ਜੀ ਨਾਮ ਦੇ ਨਾਲ ਜੁੜ ਜਾਏ ਉਹਦਾ ਕਲਿਆਣ ਹੋ ਜਾਵੇ ਜਿਆਦਾ ਜਾਂ ਨਹੀਂ ਪਤਾ ਨਹੀਂ ਮੈਂ ਮਾ ਕੀ ਹੈ ਹੋਂ ਦਾ ਖਾਸਾ ਲੈ ਜਾਣੇ ਵਿੱਚ ਜੈ ਜੈਕਾਰ ਬਾਲਾ ਜੀ ਦੀ ਹੋ ਰਹੀ ਹੈ ਪਰ ਮੇਰਾ ਜਾਗਣ ਕਰਾਉਂ ਦਾ ਮਕਸਦ ਇਹ ਕੋਈ ਹੈ ਕਿ ਲੋਕਾਂ ਦਾ ਕਲਿਆਣ ਹੋਵੇ ਤੋ ਮਰਬਾਈ ਗੋਣ ਗਾਣ ਕਰਾਂਗੇ ਬਾਬਾਈ ਖੁਸ਼ ਹੋਣਗੇ ਉਹਨੇ ਕਿਤੇ ਕਿਤੇ ਕਿਰਪਾ ਕਰ ਜਣੀ ਆ ਹੁਣ ਕਿਰਪਾ ਲੈਣ ਵਾਲੇ ਦੀ ਵੀ ਮਰਜ਼ੀ ਹੋਣੀ ਚਾਹੀਦੀ ਹੈ ਤੋ ਮੈਂ ਕਿਰਪਾ ਲੈਣੇ ਆ ਕੱਲੇ ਭਜਨ ਸੁਣਨੀ ਇੱਥੇ ਨਹੀਂ ਆਇਆ ਤੋ ਮਕਸਦ ਹੋਈ ਪੁੱਛਿਆ ਇਹੀ ਮਕਸਦ ਹੈ ਗੋਣ ਗਾਣ ਸੁਣ ਤੇ ਆਪਣਾ ਕਲਿਆਣ ਕਰੋ ਤੇ ਬਾਬਾ ਜੀ ਕੋਈ ਕੋਈ ਸਿੰਗਰ-ਸੰਗਰ ਵੀ ਆ ਰਹੇ ਨੇ ਕੋਈ ਖਾਸ ਸਲਾਹਕਾਰ ਕਲਾਕਾਰ ਨਹੀਂ ਸਾਡੇ ਕਿਸੇ ਵੀ ਪਾਰਟੀ ਨੂੰ ਸਿੰਗਰ ਨੂੰ ਪ੍ਰੋਫੈਸ਼ਨਲ ਬੰਦੇ ਨੂੰ ਅਸੀਂ ਇਨਵਾਈਟ ਨਹੀਂ ਕਰਦੇ ਇਹ ਜਿੰਨੇ ਭਜਨ ਬੋਲਣਗੇ ਸਾਸਾਂ ਤੋਂ ਸੁਣੋਗੇ ਤੇ ਉਹੀ ਲੋਕ ਨੇ ਜਿਨ੍ਹਾਂ ਦੀ ਕਿਰਪਾ ਹੋਈ ਹੈ ਤੁਸੀਂ ਰਾਹ ਰਹੋਗੇ ਜਿਹੜੇ ਬੋਲ ਨਹੀਂ ਸੀ ਸਕਦੇ ਮੇਰੇ ਕੋਲ ਆਏ ਬਹੁਤ ਲੰਬੇ ਚਿੰਗਲਾਂ ਨੇ ਉਹੀ ਉਹਨਾਂ ਦੀ ਭਾਵਨਾ ਕਿ ਅਸੀਂ ਬਰ ਲਈ ਗੁਣਗਾਨ ਕਰਨਾ ਜਿੰਨਾਂ ਦੇ ਘਰ ਵਿੱਚ ਵੀ ਗੁਣਗਾਨ ਨਹੀਂ ਸੀ ਕੀਤਾ ਆਪਣੇ ਇਕੱਲੇ ਬੈਠ ਕੇ ਵੀ ਉਹ ਜਾਗਰਣ ਚਾਕੇ ਉਹਨਾਂ ਨੂੰ ਸ਼ਕਤੀ ਮਿਲਦੀ ਹੈ ਕਿਉਂਕਿ ਬਹੁਤ ਕੁਝ ਮਿਲਿਆ ਹੁੰਦਾ ਜਿਹਨੂੰ ਕੁਝ ਮਿਲਿਆ ਹੁੰਦਾ ਨਾ ਉਹਦੀ ਭਾਵਨਾ ਹੋਰ ਹੁੰਦੀ ਹੈ ਜਿਹੜੇ ਪੈਸੇ ਨਾਲ ਕਰਦੇ ਉਹਦੀ ਭਾਵਨਾ ਕੁਝ ਹੋਰ ਹੁੰਦੀ ਹੈ ਜਦੋਂ ਮਨਾ ਦੁਖੀ ਲੋਕਾਂ ਨੂੰ ਹੌਂ ਦੇ ਜਾਂ ਭਾਈਆ ਨੂੰ ਬੋਲਦੇ ਸੁਖੀ ਹੋ ਗਏ ਤੇ ਮੇਰਾ ਵੀ ਬਹੁਤ ਸਲਾ ਹੌਸਲਾ ਹੋਰ ਵੱਧਦਾ ਹੋਰ ਦਿਲ ਕਰਦਾ ਬਾਲਾ ਜੀ ਮਾਰੀ ਭਗਤੀ ਕਰਦਾ ਸੇਵਾ ਕਰਦਾ ਉਹ ਵੀ ਇਦਾਂ ਹੀ ਲੋਕਾਂ ਦਾ ਕਲਿਆਣ ਹੋਵੇ ਸਾਡੇ ਪ੍ਰੋਫੈਸ਼ਨਲ ਬੰਦਾ ਕੋਈ ਇੱਥੇ ਭਾਈਆ ਨਹੀਂ ਬੋਲ ਸਕਦਾ ਸਟਿੱਕ ਜਿ ਸਭ ਸਦਾ ਜਨਰ ਕਿਰਪਾ ਇਹ ਉਹ ਆਪਣੇ ਆਪ ਕੇ ਅੰਦਰ ਬਾਬੇ ਭਾਈਆ ਨੂੰ ਸੀ ਬੋਲਣਾ ਹੈ ਤੂੰ ਅੰਦਰੋਂ ਆਵਾਜ਼ ਨਿਕਲਦੀ ਹੈ ਜਿਸ ਬੰਦੇ ਬੀਤੀ ਹੁੰਦੀ ਨਾ ਜਦੋਂ ਭਾਈਆ ਨੂੰ ਬੋਲਦਾ ਨਾ ਕੁਝ ਵੀ ਬੋਲਦਾ ਉਹਦੀ ਅੰਦਰੋਂ ਆਵਾਜ਼ ਆਪ ਹੀ ਹੁੰਦੀ ਹੈ ਨਾ ਉਹਨਾਂ ਦਿਖਾਉਣਾ ਨਹੀਂ ਲੋਕਾਂ ਨੂੰ ਕਿ ਮੈਂ ਭਾਈਆ ਨੂੰ ਬੋਲਦਾ ਆਂ ਇਹਨੂੰ ਸਿੰਗਲ ਨਾ ਕਦੇ ਲਿੰਦੇ ਨਹੀਂ ਕਰਦਾ ਉਹਨਾਂ ਦਾ ਆਪਣਾ ਇੱਕ ਸਮਖਸ਼ ਹੁੰਦਾ ਹੈ ਰਸਿ ਬਣਾਉਣਾ ਕਿਸ ਤਰ੍ਹਾਂ ਕਰਨਾ ਜਿਹੜਾ ਫੇਮਸ ਉਹਨੂੰ ਬੁਲਾਣਾ ਉਹ ਠੀਕ ਆਪਣੀ ਜਗ੍ਹਾ ਤੇ ਠੀਕ ਹੈ ਪਰ ਮੇਰਾ ਮਕਸਦ ਇਹ ਨਹੀਂ ਕਿ ਇਹ ਤਰੀਕ ਤੇ ਸਾਨ ਕਿਹੜਾ ਰਹਿਣਾ ਹੱਸਣ ਹੁੰਦਾ ਹੀ ਆਪਣੇ ਮੰਦਰ ਦੇ ਬਾਹਰ ਹੀ ਹੈ ਆਤਮਪਾਦ ਦੇ ਨਾਲ ਸਾਰੀ ਉਹ ਜਗਾ ਕਬਰ ਕੀਤੀ ਜੀ ਉੱਥੇ ਸਾਰੇ ਇਕੱਠੇ ਹੁੰਦੇ ਅਸੀਂ ਜਗਾ ਥੋੜੀ ਪੈ ਜਾਂਦੀ ਆ ਪਰ ਲਗਣ ਲੋਕਾਂ ਦੀ ਆ ਉੱਥੇ ਹੀ ਜਸਟ ਕਰਦੇ ਆਪਣੇ ਆਪ ਹਜ਼ਾਰਾਂ ਲੋਕ ਹੁੰਦੇ ਆ ਪਰ ਉਹ ਇੰਨੀ ਕੰਨੇ ਜਗਾ ਘਾਟਾ ਬਾਬਾ ਜੀ ਕੋ ਸਾਨੂੰ ਇੰਨੀ ਮਿਲ ਗਈ ਇੰਨੀ ਬੋਲ ਨੋ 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 ਪੂਜਯ ਗੁਰੂ ਮਾਤਾ ਮਾਨ ਰੇਸ਼ ਦੇਵੀ ਜੀ ਦੇ ਜਨਮ ਦਿਨ ਦੇ ਉਪਰ ਸ਼੍ਰੀ ਬਾਲਾ ਜੀ ਮਹਾਰਾਜ ਦਾ ਜਿਹੜਾ ਵਿਸ਼ਾਲ ਜਾਗਰਣ ਕਰਾਇਆ ਜਾ ਰਿਹਾ ਇਹ ਦਿਨ ਐਤਵਾਰ 9 ਨਵੰਬਰ ਆਤਮ ਪਾਰਕ ਦੇ ਨੀਚੇ ਪੂਰੇ ਇਸ ਜਗ੍ਹਾ ਦੇ ਕਵਰ ਕਰਕੇ ਬਹੁਤ ਵਿਸ਼ਾਲ ਜਾਗਰਣ ਕਰਾਇਆ ਜਾ ਰਿਹਾ ਜੀ ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਦੇਸ਼ ਵਾਸੀਆਂ ਨੂੰ ਸਾਰੇ ਸੇਵਕਾਂ ਨੂੰ ਭਗਤਾਂ ਨੂੰ ਇਹ ਕਹੂੰਗਾ ਬਾਲਾ ਜੀ ਭਗਤਾਂ ਨੂੰ ਕਹੂੰਗਾ ਕਿ ਤੁਸੀਂ ਸਾਰੇ ਜਾਨੇ ਇੱਥੇ ਆ ਕੇ ਬਾਲਾ ਜੀ ਦਾ ਅਸ਼ੀਰਵਾਦ ਪ੍ਰਾਪਤ ਕਰੋ ਗੁਰੂ ਮਾਤਾ ਜੀ ਦੀ ਮਹਿਮਾ ਨੂੰ ਦੇਖੋ ਆ ਕੇ ਜਿਨ੍ਹਾਂ ਨੇ ਇੰਨੀ ਤਪੱਸਿਆ ਕੀਤੀ ਆ ਕਿ ਅੱਜ ਇੱਥੇ ਜਾਗਰਨ ਦੇ ਵਿੱਚ ਸਾਨੂੰ ਲਾਈਨ ਰੁਕਣੀ ਪੈਂਦੀ ਆ ਕਿ ਹੁਣ ਟਾਈਮ ਬਹੁਤ ਹੋ ਗਿਆ ਪਰ ਮਾਲਕ ਦੀ ਕਿਰਪਾ ਹੈ ਕਿ ਲਾਈਨਾਂ ਨਹੀਂ ਟੁੱਟਦੀਆਂ ਸੋ ਸਾਰੇ ਜਣੇ ਆਗੇ ਇੱਕ ਵਾਰੀ ਉਹਨਾਂ ਦੀ ਮਹਿਮਾ ਦੇਖੋ ਗੁਰੂ ਮਾਤਾ ਜੀ ਦੀ ਕੀ ਤਪੱਸਿਆ ਸੀਗੀ ਜਿਹੜੀ ਅੱਜ ਰੰਗ ਲੈ ਕੇ ਆਈ ਹੈ ਕਿ ਲੋਕਾਂ ਨੂੰ ਇੰਨੇ ਦੁੱਖਾਂ ਨੂੰ ਦੂਰ ਹੋ ਰਿਹਾ ਇੱਕ ਵਾਰੀ ਜਿਹੜਾ ਮੰਦਰ ਦੀਆਂ ਪੌੜੀਆਂ ਚੜਦਾ ਔਰ ਮਤਲਬ ਹੀ ਨਹੀਂ ਹੈ ਕਿ ਖਾਲੀ ਚਲੀ ਜਾਵੇ ਉਹਦੀ ਭਾਵਨਾ ਇਹ ਨਹੀਂ ਹੋਣੀ ਚਾਹੀਦੀ ਮੈਨੂੰ ਮਿਲਦਾ ਕਿ ਨਹੀਂ ਮਿਲਦਾ 100% ਮਿਲਦਾ ਜੀ ਕੋਈ ਅੱਜ ਤੱਕ ਇੱਥੋਂ ਖਾਲੀ ਨਹੀਂ ਗਿਆ सो तो सारे जने आके अपना कल्याण कराओ बाला जी जय जयकार करो जय श्री बाला जय श्री श्री बाला जी का प्रैस कॉन्फ्रेंस हो कहना अज्जा बाला जी, जी।, जा जी जागरण हो रहा है गुरु माता नरेजी सेवा जा रहा नौ नवंबर तीन ऐतवार विश्वकर्मा गली नंबर दो आनंद गुरु बाला जी का बहुत वाला जागरण हो रहा ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਇੱਕੋ ਬੇਨਤੀ ਹੈ ਪੰਜਾਬ ਵਾਸੀਆਂ ਉਧਾਰਾ ਵਾਸੀਆਂ ਨੂੰ ਬਾਲਾ ਜੀ ਮਹਾਰਾਜ ਜਾਗਰਨ ਦੇ ਉੱਤੇ ਆ ਕੇ ਹਾਜ਼ਰੀ ਭਰੋ ਗੁਰੂ ਮਾਤਾ ਜੀ ਦਾ ਬਾਲਾ ਜੀ ਦਾ ਬਾਬਾ ਕੋਲ ਤਾਂ ਪਰਲਾਈ ਦਾ ਸ਼ੇਵਾ ਪ੍ਰਾਪਤ ਕਰੋ ਆ ਕੇ ਖੁਸ਼ੀਆਂ ਮਨਾਓ ਸਿਰ ਵੱਡੀ ਗੱਲ ਇਹ ਹੈ ਕਿ ਲੋਕ ਕਹਿ ਰਹੇ ਨੇ ਇਹਦੇ ਵਿੱਚ ਕੋਈ ਭਜਨ ਮੰਡਲੀ ਨਹੀਂ ਆਉਗੀ ਉਹ ਲੋਕ ਆਣਗੇ ਜਿਨ੍ਹਾਂ ਨੇ ਜਿਨ੍ਹਾਂ ਤੇ ਬਾਲਾ ਜੀ ਨੇ ਕਿਰਪਾ ਕੀਤੀ ਉਹੀ ਗੂੰਗਾਨ ਕਰਨਗੇ ਬਿਲਕੁਲ ਸਹੀ ਗੱਲ ਹੈ ਗੂੰਗਾਨ ਉਹੀ ਉਹੀ ਲੋਕ ਕਰਨਗੇ ਜਿਨ੍ਹਾਂ ਤੇ ਬਾਲਾ ਜੀ ਮਹਾਰਾਜ ਇਸ ਸਮੰਦਰ ਤੋਂ ਬਾਲੇ ਗਾਦੀ ਕਿਰਪਾ ਮਿਲੀ ਕੋਈ ਭਜਨ ਮੰਡਲੀ ਨਹੀਂ ਹੈ ਕੋਈ ਬਾਦਲਾ ਸੱਜੀ ਨਹੀਂ ਆ ਜੋ ਜੋ ਗੁਣਗਾਨ ਹੋਏਗਾ ਮੰਦਿਰ ਦੀ ਲੇਡੀਜ਼ ਵਾਲ ਦਾ ਜੈਨਫਰ ਹੋਏਗਾ ਜਿਹਨਾਂ ਤੋਂ ਬੱਲੇ ਮਹਾਰਾਜ ਦੀ ਕਿਰਪਾ ਹੋਈ ਹੈ ਕਿਹੜੇ ਤਰੀਕੇ ਨੂੰ ਹੋ ਰਿਹਾ ਇਹ 9 ਤਰੀਕੇ ਨੂੰ ਹੋ ਰਿਹਾ ਦਿਨ ਐਤਵਾਰ ਨੂੰ 8 ਵਜੇ ਤੋਂ ਬੱਲੇ ਦੀ ਅੱਛਾ ਤਾਂ ਠੀਕ